ਜ਼ਿਲ੍ਹਾ ਨਵਾਂ ਸ਼ਹਿਰ ਦੀ ਤਹਿਸੀਲ ਬੰਗਾ ਵਿੱਚ ਇੱਕ ਢਾਬੇ ਤੇ ਪਿਛਲੇ 5 ਫਰਵਰੀ ਤੋਂ ਡਿਜ਼ਾਇਰ ਗੱਡੀ ਖੜੀ ਹੈ। ਇਹ ਗੱਡੀ ਢਾਬੇ ਦੇ ਮਾਲਕ ਲਈ ਸਿਰਦਰਦੀ ਬਣੀ ਹੋਈ ਹੈ। ਇਸ ਸੰਬੰਧੀ ਗੱਲਬਾਤ ਕਰਦੇ ਹੋਏ ਢਾਬੇ ਦੇ ਮਾਲਕ ਨੇ ਦੱਸਿਆ ਕਿ ਕੁਝ ਵਿਅਕਤੀ ਉਹਨਾਂ ਦੇ ਕੋਲ ਆਏ ਸਨ ਅਤੇ ਇਹ ਕਹਿ ਕੇ ਚਲੇ ਗਏ ਸਨ ਕਿ ਉਹਨਾਂ ਦੀ ਗੱਡੀ ਖਰਾਬ ਹੋ ਗਈ ਹੈ, ਇਸ ਕਰਕੇ ਥੋੜੇ ਟਾਈਮ ਲਈ ਗੱਡੀ ਖੜੀ ਕਰਕੇ ਜਾ ਰਹੇ ਹਨ। ਲੇਕਿਨ 5 ਫਰਵਰੀ ਤੋਂ ਅਜੇ ਤੱਕ ਇਹ ਗੱਡੀ ਉਹਨਾਂ ਦੇ ਢਾਬੇ ਤੇ ਖੜੀ ਹੈ। ਉਹਨਾਂ ਦਾ ਕਹਿਣਾ ਹੈ ਕਿ ਇਹ ਗੱਡੀ ਜਲਦੀ ਤੋਂ ਜਲਦੀ ਪੁਲਿਸ ਆਪਣੇ ਕਬਜ਼ੇ ਵਿੱਚ ਲਵੇ, ਕਿਉਂਕਿ ਇਹ ਗੱਡੀ ਖੜੀ ਨੂੰ ਲਗਭਗ ਇੱਕ ਮਹੀਨਾ ਹੋ ਗਿਆ ਹੈ। ਤੁਸੀਂ ਵੀ ਦੇਖੋ ਢਾਬੇ ਤੇ ਖੜੀ ਗੱਡੀ ਦੀਆਂ ਕੁਝ ਤਸਵੀਰਾਂ ਅਤੇ ਸੁਣੋ ਕਿਸ ਤਰ੍ਹਾਂ ਢਾਬੇ ਦਾ ਮਾਲਕ ਪੁਲਿਸ ਪ੍ਰਸ਼ਾਸਨ ਨੂੰ ਆਖ ਰਿਹਾ ਹੈ ਕਿ ਗੱਡੀ ਉਹਨਾਂ ਦੇ ਢਾਬੇ ਤੋਂ ਚੁੱਕੀ ਜਾਵੇ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਹੋਰ ਬਾਬਾ ਜੀ, ਠੀਕ ਠਾਕ ਜੀ?
ਠੀਕ, ਹਾਂਜੀ, ਠੀਕ ਹੈ ਜੀ।
ਕੀ ਇਹ ਗੱਡੀ ਦਾ ਕੀ ਚੱਕਰ ਬਾਬਾ ਜੀ?
ਇਹ ਗੱਡੀ ਦਾ ਜੀ 5 ਫਰਵਰੀ ਨੂੰ ਆਏ ਆ ਜੀ ਇਹ ਰਾਤ ਦੇ 10 ਵਜੇ, ਤੇ ਗੱਡੀ ਖਰਾਬ ਸੀਗੀ ਉਹ ਪਰੇ ਸੜਕ ਦੇ ਉੱਤੇ।
ਅੱਛਾ ਜੀ।
ਤੇ ਉਸ ਤੋਂ ਬਾਅਦ ਕਹਿੰਦੇ ਵੀ ਗੱਡੀ ਸਾਨੂੰ ਖਰਾਬ ਹੋ ਗਈ ਆ।
ਕਿੰਨੇ ਕੁ ਬੰਦੇ ਸੀਗੇ ਬਾਬਾ ਜੀ?
ਇਹ ਕੋਈ ਤਿੰਨ ਕਿ ਚਾਰ ਬੰਦੇ ਸੀਗੇ ਜੀ।
ਕਿੰਨੀ ਤਰੀਕ ਦੀ ਗੱਲ ਹੈ?
ਰਾਤ 10 ਵਜੇ ਦੀ।
ਕਿੰਨੀ ਤਰੀਕ, ਤਰੀਕ ਕਿੰਨੀ ਹੈ?
10 ਫਰਵਰੀ ਦੀ, ਆਪਣੇ 5 ਫਰਵਰੀ ਦੀ ਗੱਲ ਹੈ ਜੀ।
5 ਫਰਵਰੀ ਦੀ ਗੱਲ ਹੈ?
ਹਾਂਜੀ, ਹਾਂਜੀ, ਹਾਂਜੀ।
ਅੱਛਾ, 10 ਵਜੇ ਰਾਤੀ?
ਰਾਤ 10 ਵਜੇ।
ਅੱਛਾ।
ਤੇ ਇਹਦੇ ਵਿੱਚ ਸਵਾਰੀ ਸੀ ਮੁੰਡੇ ਦੇ ਵਿੱਚ, ਜਦੋਂ ਸੜਕ ਤੇ ਖਰਾਬ ਹੋ ਗਈ ਆ।
ਅੱਛਾ ਜੀ।
ਉਸ ਤੋਂ ਬਾਅਦ ਉਹ ਰੇੜ ਕੇ ਇੱਥੇ ਲੈ ਆਏ ਆ ਤੇ ਉਹ ਕਹਿੰਦੇ ਵੀ ਰਾਤ ਲਾਉਣੀ ਹੈ ਕਿ ਨਹੀਂ, ਅਸੀਂ ਨਹੀਂ ਲਾਉਣੀ, ਸਾਡਾ ਕੰਮ ਚੱਲਦਾ।
ਠੀਕ ਹੈ।
ਤੇ ਉਹ ਕਹਿੰਦੇ ਨਹੀਂ ਬਾਬਾ ਜੀ, ਅਸੀਂ ਜ਼ਰੂਰੀ ਲਾਉਣੀ ਆ, ਅਸੀਂ ਗੱਡੀ ਖਰਾਬ ਹੋ ਗਈ, ਸਾਡੇ ਨਾਲ ਸਵਾਰੀ ਆ ਤੇ ਅਸੀਂ ਸਵੇਰ ਨੂੰ ਆਣ ਕੇ ਲੈ ਜਾਂਗੇ।
ਠੀਕ ਹੈ।
ਤੇ ਉਸ ਤੋਂ ਬਾਅਦ ਅਸੀਂ ਤੀਜੇ ਦਿਨ ਫੋਨ ਕੀਤਾ ਉਹਨਾਂ ਨੂੰ, ਤੇ ਉਹ ਕਹਿੰਦੇ ਜੀ ਅਸੀਂ ਆਏ ਹਾਂ ਇਸ ਵਜੇ, 3 ਕੁ ਵਜੇ ਸ਼ਾਮ ਨੂੰ ਅਸੀਂ ਫੋਨ ਕੀਤਾ ਦਿਨੇ। ਤੇ ਉਹ ਕਹਿੰਦੇ ਵੀ ਅਸੀਂ ਆਣ ਕੇ ਲੈ ਆਏ ਹਾਂ ਤੇ ਮੁੜ ਕੇ ਨਵੇਂ ਸ਼ਹਿਰ ਮੁੜ ਕੇ ਗਏ ਹਾਂ, ਚਾਬੀ ਗੱਡੀ ਦੀ ਘਰ ਹੈਗੀ ਆ।
ਅੱਛਾ ਜੀ।
ਉਸ ਤੋਂ ਬਾਅਦ ਮੁੜ ਕੇ ਇਹ ਨਹੀਂ ਦੱਸਿਆ ਉਹਨਾਂ ਨੇ ਕਿਹੜੇ ਥਾਂ ਤੇ ਆ।
ਇਹ ਨਹੀਂ ਦੱਸਿਆ ਬਾਬਾ ਜੀ ਕਿਹੜੀ ਥਾਂ ਤੇ ਰਹਿਣ ਅੱਛਾ ਜੀ।
ਤੇ ਅਸੀਂ ਕਹਿੰਦੇ ਨਵੇਂ ਸ਼ਹਿਰੋਂ ਮੁੜ ਕੇ ਗਏ ਆ ਵਾਪਸ।
ਅੱਛਾ ਜੀ।
ਹਾਂਜੀ।
ਤੇ ਤੁਸੀਂ ਇਹਦੇ ਬਾਰੇ ਪੁਲਿਸ ਨੂੰ ਨਹੀਂ ਦੱਸਿਆ?
ਉਹਨਾਂ ਨੇ ਦੱਸਿਆ ਤਾਂ ਰਿਪੋਰਟ ਲਿਖਾਤੀ ਹੈ ਜੀ, ਉਹ ਕਹਿੰਦੇ ਕੋਈ ਫਿਕਰ ਨਾ ਕਰੋ, ਕੋਈ ਗੱਲ ਨਹੀਂ।
ਇਹ ਕਿੰਨੀ ਕੁ ਤਰੀਕ ਦੀ ਗੱਲ ਆ?
ਇਹ ਕੋਈ ਅਸੀਂ ਛੇ ਕੁ ਦਿਨਾਂ ਬਾਅਦ ਗਏ ਆ ਰਿਪੋਰਟ ਲਿਖਾਉਣ।
5-6 ਦਿਨਾਂ ਬਾਅਦ?
ਹਾਂਜੀ।
ਠੀਕ ਹੈ।
ਤੇ ਉਹ ਕਹਿੰਦੇ ਕੋਈ ਨਹੀਂ। ਫਿਰ ਮੁੜ ਕੇ ਐਸਐਚ ਛੋਟੇ ਐਸਐਚ ਸਾਹਿਬ ਆਏ ਗੱਡੀ ਲੈ ਕੇ ਇੱਥੇ। ਉਹ ਗੱਡੀ ਦੇਖ ਕੇ ਗਏ, ਚੈੱਕ ਕਰਕੇ ਕਹਿੰਦੇ ਕੋਈ ਗੱਲ ਨਹੀਂ, ਅਸੀਂ ਲੈ ਜਾਂਗੇ, ਕੋਈ ਗੱਲ ਨਹੀਂ।
ਅੱਛਾ। ਇੱਕ ਬਾਬਾ ਜੀ, ਇਹਦਾ ਸ਼ੀਸ਼ਾ ਟੁੱਟਿਆ ਹੋਇਆ ਸਾਈਡ ਦਾ।
ਉਹ ਗੈਸ ਨਾਲ ਪਾਟ ਗਿਆ ਸ਼ੀਸ਼ਾ ਇਹਦਾ।
ਆਪਣੇ ਆਪ ਹੀ?
ਆਪਣੇ ਆਪ ਪਾਟ ਗਿਆ ਗੈਸ ਨਾਲ, ਹਾਂਜੀ।
ਟਾਇਰ ਵੀ ਪੈਂਚਰ ਹੋ ਗਏ ਦੋਨੇ?
ਟਾਇਰ ਵੀ ਪੈਂਚਰ ਹੋ ਗਿਆ ਆਪਣੇ ਆਪ ਜੀ।
ਹਜੇ ਤੱਕ ਕੋਈ ਉਹਦੀ ਸੂਚਨਾ ਨਹੀਂ ਬੰਦੇ?
ਕੋਈ ਨਹੀਂ ਆਇਆ ਜੀ ਉਹਨਾਂ ਨੂੰ ਕੋਈ ਵੀ। ਅਸੀਂ ਫੋਨ ਵੀ ਕਰਦੇ ਹਾਂ, ਫੋਨ ਉਸ ਦਿਨ ਦਾ ਮੁੜ ਕੇ ਸੁੱਚ ਆਫ ਹੁੰਦਾ ਜੀ।
ਹਾਂ। ਤੇ ਇੱਕ ਬਾਬਾ ਜੀ, ਫਿਰ ਪੁਲਿਸ ਲੈ ਕੇ ਨਹੀਂ ਗਈ ਗੱਡੀ ਤੇ ਆਪਣੇ ਕਬਜ਼ੇ ਨਹੀਂ ਕੀਤਾ ਇਹਨਾਂ ਨੂੰ?
ਉਹ ਕਹਿੰਦੇ ਆਏ ਸੀ ਦੋ ਦਿਨ ਬਾਅਦ, ਕਹਿੰਦੇ ਕੋਈ ਨਹੀਂ ਲੈ ਜਾਂਦੇ ਆ, ਤੇ ਮੁੜ ਕੇ ਆਏ ਨਹੀਂ ਜੀ ਕੋਈ। ਕਹਿੰਦੇ ਲੈ ਜਾਂ ਕੋਈ, ਤੁਸੀਂ ਫਿਕਰ ਨਾ ਕਰੋ ਕਹਿੰਦੇ।
ਨਹੀਂ, ਫਿਕਰ ਤਾਂ ਨਹੀਂ ਕਰੋ, ਇਹ ਗੱਡੀ ਲਵਾਰਸ ਖੜੀ ਹੈ ਇੰਨੇ ਦਿਨਾਂ ਦੀ।
ਹਾਂਜੀ ਹਾਂਜੀ ਹਾਂਜੀ, ਆਏ ਨਹੀਂ ਲੈਣ ਜੀ ਕਹਿੰਦੇ।
ਇੱਕ ਮਹੀਨੇ ਤੋਂ ਉੱਤੇ ਦਾ ਸਮਾਂ ਹੋ ਗਿਆ।
ਉਹ ਕਹਿੰਦੇ ਕੋਈ ਨਹੀਂ ਫਿਕਰ ਨਾ ਕਰੋ, ਲੈ ਜਾਂਗੇ ਕੋਈ ਨਹੀਂ। ਉਹਨਾਂ ਨੂੰ ਜਦ ਮੌਕਾ ਨਹੀਂ ਕੋਈ ਮਿਲਿਆ ਉਹਨਾਂ ਨੂੰ ਲਿਜਾਣ ਦੀ, ਕੋਈ ਗੱਡੀ ਨਹੀਂ ਮਿਲੀ, ਇਸ ਕਰਕੇ ਨਹੀਂ ਕੋਈ ਆਏ ਮੇਰੇ ਹਿਸਾਬ ਨਾਲ ਜੀ।
ਓਕੇ, ਠੀਕ ਹੈ।
ਹਾਂਜੀ, ਹੁਣ ਇਹੀ ਕਹਿੰਦੇ ਵੀ ਇਹ ਗੱਡੀ ਲੈ ਜਾਣ ਮੁਲਾਜ਼ਮ ਚੁੱਕ ਕੇ ਜੀ ਇੱਥੋਂ, ਤੇ ਚਲੋ ਸਾਡਾ ਇੱਥੇ ਖਹਿੜਾ ਛੁੱਟ ਜੇ ਤੇ ਸਾਨੂੰ ਨਾ ਕੋਈ ਮਤਲਬ ਕੋਈ ਗੱਲਬਾਤ ਹੋਵੇ ਸਾਡੇ ਨਾਲ।
ਹੁਣ ਤੁਸੀਂ ਕੀ ਚਾਹੁੰਦੇ ਆ? ਠੀਕ ਹੈ।
ਹਾਂਜੀ, ਠੀਕ ਹੈ।
ਫੋਨ ਮਤਲਬ ਫੋਨ ਉਦੋਂ ਦਾ ਸਵਿਚ ਆਫ ਹੀ ਆ ਰਿਹਾ।
ਹਾਂਜੀ, ਸੋਚੋ ਹੁਣ ਵੀ ਲਾਇਆ ਜੀ, ਸੋਚੋ ਆ ਰਹੇ ਜੀ।
ਕਿੰਨੀ ਕੁ ਵਾਰ ਹੋ ਗਿਆ ਬਾਬਾ ਜੀ ਆਪਾਂ ਫੋਨ ਕਰਦੇ ਨੂੰ?
ਇਹ ਡੇਢ ਮਹੀਨਾ ਹੋ ਚੱਲਿਆ ਜੀ।
ਓਕੇ।
ਹਾਂਜੀ।
ਹਾਂਜੀ, ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਇਹ ਸਰ ਇੱਕ ਕਸ਼ਮੀਰੀ ਢਾਬੇ ਤੇ ਗੱਡੀ ਖੜੀ ਆ 5 ਫਰਵਰੀ ਦੀ ਅੰਦਾਜ਼ਾ।
ਸਰ। ਸਰ।
ਹਾਂ, ਤੇ ਉਹਦੇ ਬਾਰੇ ਕੀ ਹੈ ਜੀ? ਲਵਾਰਸ ਖੜੀ ਹੈ ਜੀ ਕਿ?
ਨਹੀਂ ਸਰ, ਮੇਰੇ ਧਿਆਨ 'ਚ ਹੈਗੀ ਆ, ਥੋੜ੍ਹੇ ਦਿਨ ਪਹਿਲਾਂ ਹੀ ਕੋਈ ਗੱਡੀ ਖੜ੍ਹੀ ਆ, ਲੇਕਿਨ ਅਸੀਂ ਢਾਬੇ ਵਾਲਿਆਂ ਨੂੰ ਕਹਿ ਤਾ ਜੇ ਕੋਈ ਆਇਆ ਤੁਹਾਨੂੰ ਪਤਾ ਬਾਹਰ ਲੈਣ ਵਾਸਤੇ ਤਾਂ ਸਾਡੇ ਧਿਆਨ 'ਚ ਲਿਆਵੇ, ਪਰ ਅਸੀਂ ਵੀ ਉੱਤੇ ਨਿਗਰਾਨੀ ਰੱਖੀ ਹੋਈ ਆ ਕਿਤੇ ਕੋਈ ਗੱਡੀ ਸ਼ੱਕੀ ਕਿਤੇ ਹੋਰ ਨਾ ਹੋਵੇ। ਪਰ ਇੱਕ ਇੱਥੇ ਵੋਟਾਂ 'ਚ ਇਲੈਕਸ਼ਨ ਬਿਜੀ ਹੋਣ ਕਰਕੇ ਅਸੀਂ ਲਿਆ ਨਹੀਂ ਸਕੇ, ਅੱਗੇ ਗੱਡੀ ਪਿਕਅਪ ਕਰਕੇ ਲਿਆਉਂਦੇ ਹਾਂ।
ਨਹੀਂ ਉਹ ਠੀਕ ਹੈ, ਉਹ ਢਾਬੇ ਵਾਲਾ ਇਹੀ ਹੈ ਜੀ, ਕੋਈ ਗੱਡੀ ਪੁਲਿਸ ਪਿਕ ਨਹੀਂ ਕਰ ਰਹੀ ਉਹ।
ਨਹੀਂ ਸਰ, ਕੋਈ ਗੱਲ ਨਹੀਂ, ਮੈਂ ਦੇਖਦਾ ਜਾ ਕੇ ਜੀ ਦੁਬਾਰਾ ਫਿਰ। Thank you sir.